To the point channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। To the point Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਨਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ to the point Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਤੁਹਾਡੀ ਕਦਰ ਇਸ ਦੁਨੀਆ ਵਿੱਚ ਲੋਕਾਂ ਨੂੰ ਸਿਰਫ ਉਸ ਸਮੇਂ ਤੱਕ ਹੁੰਦੀ ਹੈ ਜਦੋਂ ਤੱਕ ਉਹਨਾਂ ਨੂੰ ਤੁਹਾਡੀ ਲੋੜ ਹੈ। ਸਾਡੀ ਸਭ ਤੋਂ ਵੱਡੀ ਭੁੱਲ ਇਹ ਹੁੰਦੀ ਹੈ ਕਿ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਸਾਰੇ ਆਪਣੇ ਨੇ। ਕਿਸੇ ਦੇ ਇਕੱਲੇਪਣ ਦਾ ਕਦੇ ਮਜ਼ਾਕ ਨਾ ਉਡਾਓ। ਤੁਹਾਡੇ ਆਲੇ ਦੁਆਲੇ ਜੋ ਭੀੜ ਹੈ ਨਾ, ਯਾਦ ਰੱਖਿਓ, ਉਹ ਕਿਸੇ ਨਾ ਕਿਸੇ ਮਤਲਬ ਦੇ ਨਾਲ ਤੁਹਾਡੇ ਨਾਲ ਖੜੀ ਹੈ। ਜੇ ਲੋੜ ਪੈਣ ਤੇ ਤੁਸੀਂ ਗੁੱਸਾ ਨਹੀਂ ਕਰੋਗੇ ਤਾਂ ਗਲਤੀ ਕਰਨ ਵਾਲਾ ਤੁਹਾਨੂੰ ਹਮੇਸ਼ਾ ਹਲਕੇ ਵਿੱਚ ਲਵੇਗਾ। ਕੁਝ ਪਾਉਣ ਲਈ ਤੁਸੀਂ ਉਹ ਨਾ ਗਵਾ ਦਿਓ ਜੋ ਇਸ ਦੁਨੀਆ ਵਿੱਚ ਸਿਰਫ ਤੁਹਾਡੇ ਕੋਲ ਸੀ। ਸਮੇਂ ਨਾਲੋਂ ਵੱਧ ਕੀਮਤੀ ਭਾਵਨਾਵਾਂ ਹੁੰਦੀਆਂ ਨੇ, ਇਸ ਲਈ ਜਿਹਦੇ ਤੇ ਵੀ ਇਹਨਾਂ ਨੂੰ ਖਰਚਣਾ ਹੈ, ਬਸ ਹਮੇਸ਼ਾ ਸੋਚ ਸਮਝ ਕੇ। ਇਨਸਾਨ ਦੇ ਜੀਵਨ ਵਿੱਚ ਐਸਾ ਸਮਾਂ ਵੀ ਆਉਂਦਾ ਹੈ ਜਦੋਂ ਉਸ ਨੂੰ ਆਪਣੇ ਚੰਗੇ ਤੇ ਸੱਚੇ ਹੋਣ ਤੇ ਪਛਤਾਵਾ ਹੁੰਦਾ ਹੈ। ਇਨਸਾਨ ਹੀ ਇਨਸਾਨ ਦੀ ਦਵਾਈ ਹੈ ਤੇ ਇਨਸਾਨ ਹੀ ਇਨਸਾਨ ਦਾ ਦਰਦ ਹੈ। ਕੋਈ ਦੁੱਖ ਦਿੰਦਾ ਹੈ ਤੇ ਕੋਈ ਸੁੱਖ ਬਣ ਜਾਂਦਾ ਹੈ। ਫਾਲਤੂ ਸਮਝਣਗੇ ਉਹ ਲੋਕ ਤੁਹਾਨੂੰ ਜਿਨ੍ਹਾਂ ਲਈ ਤੁਸੀਂ ਹਮੇਸ਼ਾ ਹਾਜ਼ਰ ਰਹੋਗੇ। ਸਮਾਂ ਇੱਕ ਦਿਨ ਤੁਹਾਨੂੰ ਦੱਸ ਦਿੰਦਾ ਹੈ ਕਿ ਲੋਕ ਕੀ ਸੀ ਤੇ ਤੁਸੀਂ ਉਹਨਾਂ ਨੂੰ ਕੀ ਸਮਝਦੇ ਰਹੇ। ਕਿਸੇ ਵੀ ਇਨਸਾਨ ਨੂੰ ਇੰਨਾ ਨਹੀਂ ਅਜ਼ਮਾਉਣਾ ਚਾਹੀਦਾ ਕਿ ਉਸ ਦਾ ਸਬਰ ਹੀ ਜਵਾਬ ਦੇ ਜਾਵੇ ਤੇ ਉਹ ਤੁਹਾਡੀ ਜ਼ਿੰਦਗੀ ਵਿੱਚੋਂ ਚਲਿਆ ਜਾਵੇ। ਕਿਤਾਬਾਂ ਤੇ ਮਾਂ-ਬਾਪ ਦੀਆਂ ਗੱਲਾਂ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਦਿੰਦੀਆਂ।
ਜੇਬ ਭਰੀ ਹੋਵੇ ਤਾਂ ਦੁਸ਼ਮਣ ਵੀ ਗਲਤੀਆਂ ਮਾਫ ਕਰ ਦਿੰਦੇ ਨੇ, ਤੇ ਜੇਕਰ ਜੇਬ ਖਾਲੀ ਹੋਵੇ ਤਾਂ ਆਪਣੇ ਸਕੇ ਭੈਣ ਭਰਾ ਵੀ ਢੰਗ ਨਾਲ ਗੱਲ ਨਹੀਂ ਕਰਦੇ। ਕਿਸੇ ਦੀ ਬੁਰਾਈ ਕਰਨ ਨਾਲ ਤੁਹਾਡਾ ਚਰਿੱਤਰ ਪਤਾ ਲੱਗਦਾ ਹੈ, ਨਾ ਕਿ ਉਸ ਵਿਅਕਤੀ ਦਾ। ਜਿਸ ਕੰਮ ਨੂੰ ਕਰਨ ਨਾਲ ਤੁਹਾਡਾ ਘਰ ਚੱਲਦਾ ਹੈ, ਉਸ ਨੂੰ ਕਰਨ ਵਿੱਚ ਕਦੇ ਸ਼ਰਮ ਨਾ ਕਰੋ। ਜਿਸ ਤਰ੍ਹਾਂ ਇੱਕ ਮਰਦ ਨੂੰ ਤਿੱਖੀ ਜ਼ੁਬਾਨ ਤੇ ਜਵਾਬ ਦੇਣ ਵਾਲੀ ਔਰਤ ਪਸੰਦ ਨਹੀਂ ਹੈ, ਉਸੇ ਤਰ੍ਹਾਂ ਔਰਤ ਨੂੰ ਤਿੱਖੀ ਆਵਾਜ਼ ਤੇ ਬੇਇੱਜ਼ਤ ਕਰਨ ਵਾਲਾ ਮਰਦ ਬਿਲਕੁਲ ਪਸੰਦ ਨਹੀਂ। ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਕਮਾਈ ਜਾ ਸਕਦੀ ਹੈ, ਪਰ ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ। ਮੂੰਹ ਤੇ ਸੱਚ ਬੋਲਣਾ ਸਿੱਖੋ, ਪਿੱਠ ਪਿੱਛੇ ਬੁਰਾਈ ਕਰਨ ਨਾਲੋਂ ਲੱਖ ਗੁਣਾ ਚੰਗਾ ਹੁੰਦਾ ਹੈ। ਜੋ ਲੋਕ ਤੁਹਾਡੇ ਨਾਲ ਦਿਲੋਂ ਗੱਲ ਨਹੀਂ ਕਰਦੇ, ਉਹਨਾਂ ਨੂੰ ਕਦੇ ਵੀ ਤੁਸੀਂ ਆਪਣੇ ਦਿਲ ਦੀ ਗੱਲ ਨਾ ਦੱਸੋ। ਜਦੋਂ ਸੋਚ ਵਿੱਚ ਬਿਮਾਰੀ ਲੱਗ ਜਾਵੇ ਤਾਂ ਇਨਸਾਨ ਹੋਸ਼ ਵਿੱਚ ਹੋ ਕੇ ਵੀ ਬੇਹੋਸ਼ ਹੀ ਰਹਿੰਦਾ ਹੈ। ਇਕੱਲੇ ਰਹਿਣ ਦੀ ਆਦਤ ਪਾਓ, ਕਿਉਂਕਿ ਕੋਈ ਵੀ ਕਦੇ ਵੀ ਛੱਡ ਕੇ ਜਾ ਸਕਦਾ ਹੈ, ਚਾਹੇ ਉਹ ਦੋਸਤੀ ਦਾ ਰਿਸ਼ਤਾ ਹੋਵੇ ਜਾਂ ਫਿਰ ਪ੍ਰੇਮ ਦਾ ਰਿਸ਼ਤਾ ਹੋਵੇ। ਜਿਹੜੇ ਲੋਕਾਂ ਦਾ ਕੰਮ ਹੀ ਬੁਰਾਈ ਕਰਨਾ ਹੈ, ਉਹ ਤੁਹਾਡੀ ਬੁਰਾਈ ਕਰਨਗੇ ਹੀ, ਫਿਰ ਚਾਹੇ ਤੁਸੀਂ ਕਿੰਨੇ ਵੀ ਚੰਗੇ ਕਿਉਂ ਨਾ ਬਣ ਜਾਵੋ। ਕਦੇ-ਕਦੇ ਲੋਕ ਅਹਿਸਾਸ ਕਰਾ ਦਿੰਦੇ ਨੇ ਕਿ ਤੁਸੀਂ ਇੰਨੇ ਵੀ ਖਾਸ ਨਹੀਂ ਹੋ ਜਿੰਨਾ ਤੁਹਾਨੂੰ ਲੱਗਦਾ ਹੈ। ਰਿਸ਼ਤਾ ਉਸ ਨਾਲ ਰੱਖੋ ਜੋ ਤੁਹਾਨੂੰ ਇੱਜ਼ਤ ਤੇ ਸਤਿਕਾਰ ਦੇਣ, ਮਤਲਬ ਦੀ ਭੀੜ ਵਧਾਉਣ ਦਾ ਕੋਈ ਫਾਇਦਾ ਨਹੀਂ। ਦੂਜਿਆਂ ਦਾ ਦੁੱਖ ਉਹੀ ਸਮਝੇਗਾ ਜੋ ਖੁਦ ਉਸ ਦੁੱਖ ਵਿੱਚੋਂ ਲੰਘ ਚੁੱਕਾ ਹੋਵੇ। ਹਰ ਰਿਸ਼ਤੇ ਨੇ ਐਸਾ ਸਬਕ ਦਿੱਤਾ ਹੈ ਮੈਨੂੰ ਕਿ ਹੁਣ ਰਿਸ਼ਤੇ ਨਿਭਾਉਣਾ ਚੰਗਾ ਨਹੀਂ ਲੱਗਦਾ। ਹੰਕਾਰ ਮਨੁੱਖ ਦੇ ਸੱਚ ਸੁਣਨ ਦੀ ਤਾਕਤ ਨੂੰ ਖਤਮ ਕਰ ਦਿੰਦਾ ਹੈ। ਅਭਿਮਾਨ ਦੀ ਤਾਕਤ ਫਰਿਸ਼ਤਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ, ਪਰ ਨਿਮਰਤਾ ਦੀ ਤਾਕਤ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਹੈ। ਚਿੰਤਾ ਇੱਕ ਅਜਿਹਾ ਤੋਹਫ਼ਾ ਹੈ ਜੋ ਸਾਡੇ ਆਪਣੇ ਹੀ ਸਾਨੂੰ ਦਿੰਦੇ ਨੇ। ਰਿਸ਼ਤਾ ਬਣਾਉਣਾ ਹੈ ਤਾਂ ਤਾਰੀਫ ਕਰਨਾ ਸਿੱਖੋ, ਤੇ ਜੇਕਰ ਖਤਮ ਕਰਨਾ ਹੈ ਤਾਂ ਸੱਚ ਬੋਲਣਾ ਸਿੱਖੋ। ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਹੋਣ ਦਿਓ ਕਿ ਤੁਹਾਨੂੰ ਕਿਸੇ ਦੇ ਅਹਿਸਾਨ ਦੀ ਲੋੜ ਪਵੇ। ਐਸੇ ਇਨਸਾਨ ਨਾਲ ਲਗਾਵ ਨਾ ਰੱਖਿਓ ਜਿਸ ਨਾਲ ਗੱਲ ਕਰਨ ਦੇ ਲਈ ਤੁਹਾਨੂੰ ਤਰਸਣਾ ਪਵੇ ਤੇ ਉਸ ਨੂੰ ਕੋਈ ਫਰਕ ਨਾ ਪਵੇ। ਸਮਾਂ ਇੰਨਾ ਬਲਵਾਨ ਹੈ ਕਿ ਇਹ ਤੁਹਾਡੇ ਬੁਰੇ ਵਕਤ ਨੂੰ ਵੀ ਚੰਗੇ ਵਕਤ ਵਿੱਚ ਬਦਲਣ ਦੀ ਤਾਕਤ ਰੱਖਦਾ ਹੈ। ਜ਼ਿੰਦਗੀ ਵਿੱਚ ਜੇਕਰ ਤਰੱਕੀ ਹੋਵੇਗੀ ਤਾਂ ਗਿਰਾਉਣ ਵਾਲੇ ਵੀ ਹੋਣਗੇ, ਤੁਸੀਂ ਤਿਆਰ ਰਹਿਣਾ ਹੈ, ਕਿਉਂਕਿ ਅਜ਼ਮਾਉਣ ਵਾਲੇ ਵੀ ਹੋਣਗੇ। ਜੇਕਰ ਮਤਲਬੀ ਲੋਕਾਂ ਨੂੰ ਗੁਆ ਦੇਣਾ ਇੱਕ ਹਾਰ ਹੈ ਤਾਂ ਮੈਨੂੰ ਅਜਿਹੀ ਹਾਰ ਕਬੂਲ ਹੈ। ਹੌਲੀ-ਹੌਲੀ ਵੱਧਦੀ ਉਮਰ ਤੁਹਾਨੂੰ ਇਹ ਜ਼ਰੂਰ ਦੱਸੇਗੀ ਕਿ ਕੁਝ ਲੋਕਾਂ ਨੂੰ ਗੁਆ ਦੇਣਾ ਅਸਲ ਵਿੱਚ ਕੁਝ ਪਾ ਲੈਣ ਦੇ ਬਰਾਬਰ ਸੀ। ਆਪਣੇ ਦਮ ਤੇ ਚਮਕਣਾ ਸਿੱਖੋ, ਕਿਸੇ ਹੋਰ ਤੋਂ ਕੋਈ ਉਮੀਦ ਨਾ ਰੱਖੋ। ਜਿੱਥੇ ਭਾਵਨਾਵਾਂ ਦੀ ਕਦਰ ਹੁੰਦੀ ਹੈ, ਉੱਥੇ ਮਨ ਆਪਣੇ ਆਪ ਝੁਕ ਜਾਂਦਾ ਹੈ।
ਜੀਵਨ ਦੇ ਦੋ ਪੜਾਅ ਹੁੰਦੇ ਨੇ, ਇੱਕ ਹੁਣ ਉਮਰ ਨਹੀਂ ਹੈ ਤੇ ਦੂਜਾ ਹੁਣ ਉਮਰ ਹੀ ਨਹੀਂ ਹੈ। ਰੇਗਿਸਤਾਨ ਵੀ ਹਰੇ ਹੋ ਜਾਂਦੇ ਨੇ ਜਦੋਂ ਸਾਡੇ ਆਪਣੇ ਸਾਡੇ ਨਾਲ ਖੜ੍ਹੇ ਹੋ ਜਾਂਦੇ ਨੇ। ਦਿਮਾਗ ਸਾਰਿਆਂ ਕੋਲ ਹੈ, ਹੁਣ ਚਲਾਕੀ ਕਰਨੀ ਹੈ ਜਾਂ ਇਮਾਨਦਾਰੀ, ਇਹ ਤੁਹਾਡੇ ਸੰਸਕਾਰਾਂ ਤੇ ਨਿਰਭਰ ਕਰਦਾ ਹੈ। ਨਾਮ ਤੇ ਪਛਾਣ ਭਾਵੇਂ ਹੀ ਛੋਟੀ ਹੋਵੇ, ਪਰ ਆਪਣੇ ਦਮ ਤੇ ਹੋਣੀ ਚਾਹੀਦੀ ਹੈ। ਮੈਨੂੰ ਕੋਈ ਗਮ ਨਹੀਂ ਕਿ ਮੈਨੂੰ ਕੋਈ ਸਮਝ ਨਹੀਂ ਪਾਇਆ, ਕਿਉਂਕਿ ਮੈਂ ਫੁਰਸਤ ਦੀ ਚੀਜ਼ ਹਾਂ ਤੇ ਇਹ ਦੁਨੀਆ ਬਹੁਤ ਜਲਦਬਾਜ਼ੀ ਵਿੱਚ ਹੈ। ਰੋਜ਼ਾਨਾ ਕਸਰਤ ਕਰੋ, ਕਿਉਂਕਿ ਲੋਕ ਸਾਥ ਦੇਣ ਜਾਂ ਨਾ ਦੇਣ, ਪਰ ਤੁਹਾਡਾ ਸਰੀਰ ਮਰਦੇ ਦਮ ਤੱਕ ਤੁਹਾਡਾ ਸਾਥ ਦੇਵੇਗਾ। ਪੱਥਰ ਵਿੱਚ ਤਾਂ ਫਿਰ ਵੀ ਭਗਵਾਨ ਮਿਲ ਜਾਂਦੇ ਨੇ, ਪਰ ਅੱਜ ਕੱਲ੍ਹ ਇਨਸਾਨ ਵਿੱਚ ਇਨਸਾਨ ਨਹੀਂ ਮਿਲਦਾ। ਵੱਧ ਸਾਫ਼ ਦਿਲ ਵਾਲਾ ਇਨਸਾਨ ਇਸ ਦੁਨੀਆ ਵਿੱਚ ਜੀ ਨਹੀਂ ਸਕਦਾ, ਕਿਉਂਕਿ ਖੁਦ ਦਾ ਬੁਰਾ ਉਸ ਤੋਂ ਸਹਿਆ ਨਹੀਂ ਜਾਂਦਾ ਤੇ ਕਿਸੇ ਦਾ ਬੁਰਾ ਉਹ ਕਰ ਨਹੀਂ ਸਕਦਾ। ਮੈਨੂੰ ਲੱਗਾ ਮੇਰੇ ਰਿਸ਼ਤੇ ਬਹੁਤ ਮਜ਼ਬੂਤ ਨੇ, ਪਰ ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਕੋਈ ਨਾਲ ਨਹੀਂ ਸੀ। ਜਿਹੜੀ ਚੀਜ਼ ਨੂੰ ਤੁਸੀਂ ਖੁਦ ਕਮਾ ਸਕਦੇ ਹੋ, ਉਸ ਨੂੰ ਮੰਗ ਕੇ ਆਪਣੀ ਕਦਰ ਕਦੇ ਘੱਟ ਨਾ ਕਰੋ। ਆਪਣੀ ਚੰਗਿਆਈ ਤੇ ਇੰਨਾ ਭਰੋਸਾ ਜ਼ਰੂਰ ਰੱਖੋ ਕਿ ਜੋ ਵੀ ਤੁਹਾਨੂੰ ਖੋਵੇਗਾ, ਉਹ ਇੱਕ ਦਿਨ ਜ਼ਰੂਰ ਰੋਵੇਗਾ। ਮਨੁੱਖ ਚਾਹੇ ਜਿੰਨਾ ਵੀ ਯਤਨ ਕਰ ਲਵੇ, ਪਰ ਹਨੇਰੇ ਵਿੱਚ ਛਾਇਆ, ਬੁਢਾਪੇ ਵਿੱਚ ਕਾਇਆ ਤੇ ਅੰਤ ਸਮੇਂ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੀ। ਨੇਕੀ ਕਰਕੇ ਜੇ ਦਰਿਆ ਵਿੱਚ ਪਾ ਦਿਓਗੇ ਤਾਂ ਇੱਕ ਦਿਨ ਉਹੀ ਕਿਸ਼ਤੀਆਂ ਬਣ ਕੇ ਤੂਫਾਨਾਂ ਵਿੱਚ ਸਾਥ ਦੇਣਗੀਆਂ। ਆਪਣੇ ਤਾਂ ਉਹ ਹੁੰਦੇ ਨੇ ਜਿਨ੍ਹਾਂ ਨੂੰ ਸਾਡੇ ਦਰਦ ਦਾ ਅਹਿਸਾਸ ਹੋਵੇ, ਨਹੀਂ ਤਾਂ ਹਾਲ ਚਾਲ ਤਾਂ ਰਸਤੇ ਵਿੱਚ ਆਉਣ ਜਾਣ ਵਾਲੇ ਵੀ ਪੁੱਛ ਲੈਂਦੇ ਨੇ। ਜ਼ਿੰਦਗੀ ਭਰ ਜੇਕਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਅਜਿਹਾ ਬਣਾਓ ਕਿ ਕੋਈ ਤੁਹਾਡੇ ਨਾਲ ਹੋਵੇ ਜਾਂ ਨਾ ਹੋਵੇ, ਪਰ ਤੁਹਾਨੂੰ ਕਿਸੇ ਚੀਜ਼ ਦਾ ਦੁੱਖ ਨਾ ਹੋਵੇ। ਕਰਮਾਂ ਨਾਲ ਹੀ ਪਛਾਣ ਹੁੰਦੀ ਹੈ ਇਨਸਾਨਾਂ ਦੀ। ਮਹਿੰਗੇ ਕੱਪੜੇ ਤਾਂ ਦੁਕਾਨਾਂ ਵਿੱਚ ਪੁਤਲੇ ਵੀ ਪਾ ਲੈਂਦੇ ਨੇ। ਚੰਗੇ ਲੋਕਾਂ ਕੋਲ ਕੁਝ ਹੋਵੇ ਜਾਂ ਨਾ ਹੋਵੇ, ਪਰ ਸਕੂਨ ਭਰੀ ਨੀਂਦ ਜ਼ਰੂਰ ਹੁੰਦੀ ਹੈ। ਚੰਗੀ ਸੋਚ ਰੱਖੋ, ਲੋਕ ਆਪਣੇ ਆਪ ਚੰਗੇ ਲੱਗਣ ਲੱਗਣਗੇ। ਨੀਅਤ ਚੰਗੀ ਰੱਖੋ, ਕੰਮ ਆਪਣੇ ਆਪ ਠੀਕ ਹੋਣ ਲੱਗਣਗੇ। ਜੋ ਚਾਹੋ ਉਹ ਮਿਲ ਜਾਣਾ ਸਫਲਤਾ ਹੁੰਦੀ ਹੈ, ਪਰ ਜੋ ਮਿਲਿਆ ਹੈ ਉਸ ਨੂੰ ਚਾਹੁਣਾ ਪ੍ਰਸੰਨਤਾ ਹੁੰਦੀ ਹੈ। ਉਹਨਾਂ ਨੂੰ ਛੱਡ ਦੇਣਾ ਹੀ ਠੀਕ ਹੈ ਜਿਨ੍ਹਾਂ ਨੂੰ ਤੁਹਾਡੀ ਕੀਮਤ ਨਹੀਂ ਪਤਾ। ਇੱਕ ਹੱਦ ਤੱਕ ਦਰਦ ਸਹਿਣ ਤੋਂ ਬਾਅਦ ਇਨਸਾਨ ਚੁੱਪ ਹੋ ਜਾਂਦਾ ਹੈ, ਫਿਰ ਨਾ ਉਹ ਕਿਸੇ ਤੋਂ ਸ਼ਿਕਾਇਤ ਕਰਦਾ ਹੈ ਤੇ ਨਾ ਹੀ ਕੋਈ ਉਮੀਦ ਰੱਖਦਾ ਹੈ। ਸਮਾਂ ਜੇਕਰ ਹਮੇਸ਼ਾ ਇੱਕੋ ਜਿਹਾ ਰਹਿੰਦਾ ਤਾਂ ਫਿਰ ਆਪਣੇ ਤੇ ਬੇਗਾਨਿਆਂ ਦੀ ਪਛਾਣ ਕਿਵੇਂ ਹੁੰਦੀ? ਜਦੋਂ ਵਿਸ਼ਵਾਸ ਜੁੜਦਾ ਹੈ ਤਾਂ ਬੇਗਾਨੇ ਵੀ ਆਪਣੇ ਹੋ ਜਾਂਦੇ ਨੇ ਤੇ ਜਦੋਂ ਵਿਸ਼ਵਾਸ ਟੁੱਟਦਾ ਹੈ ਤਾਂ ਆਪਣੇ ਵੀ ਬੇਗਾਨੇ ਹੋ ਜਾਂਦੇ ਨੇ।
ਗੱਲ ਕੌੜੀ ਹੈ ਪਰ ਸੱਚੀ ਹੈ। ਉਧਾਰ ਦਿਓ ਪਰ ਸੋਚ ਸਮਝ ਕੇ, ਕਿਉਂਕਿ ਫਿਰ ਆਪਣੇ ਹੀ ਪੈਸੇ ਤੁਹਾਨੂੰ ਭਿਖਾਰੀ ਬਣ ਕੇ ਮੰਗਣੇ ਪੈਂਦੇ ਨੇ ਤੇ ਅਗਲਾ ਸੇਠ ਬਣ ਕੇ ਤਾਰੀਖ ਤੇ ਤਾਰੀਖ ਦਿੰਦਾ ਜਾਂਦਾ ਹੈ। ਇੱਕ ਮੁਰਦੇ ਨੇ ਕੀ ਖੂਬ ਲਿਖਿਆ ਹੈ ਕਿ ਇਹ ਜੋ ਮੇਰੀ ਮੌਤ ਤੇ ਰੋ ਰਹੇ ਨੇ, ਹੁਣੇ ਜੇਕਰ ਉੱਠ ਜਾਵਾਂ ਤਾਂ ਫਿਰ ਜਿਉਣ ਨਹੀਂ ਦੇਣਗੇ। ਰੜਕਦਾ ਹਾਂ ਉਹਨਾਂ ਨੂੰ ਜਨਾਬ ਜਿੱਥੇ ਮੈਂ ਝੁਕਦਾ ਨਹੀਂ, ਬਾਕੀ ਜਿਨ੍ਹਾਂ ਨੂੰ ਚੰਗਾ ਲੱਗਦਾ ਵਾਂ ਉਹ ਮੈਨੂੰ ਕਿਤੇ ਵੀ ਝੁਕਣ ਨਹੀਂ ਦੇਣਗੇ। ਹੱਕ ਦੀ ਗੱਲ ਬੋਲਣ ਲਈ ਕਲੇਜਾ ਚਾਹੀਦਾ ਹੈ, ਤਲਵੇ ਚੱਟਣ ਲਈ ਤਾਂ ਜੀਭ ਹੀ ਕਾਫੀ ਹੁੰਦੀ ਹੈ। ਚੰਗਿਆਈ ਤੇ ਸੱਚਾਈ ਚਾਹੇ ਪੂਰੀ ਦੁਨੀਆ ਵਿੱਚ ਲੱਭ ਲਓ, ਜੇਕਰ ਇਹ ਖੁਦ ਵਿੱਚ ਨਹੀਂ ਤਾਂ ਕਿਤੇ ਵੀ ਨਹੀਂ ਮਿਲੇਗੀ। ਅੱਜ ਦੀ ਕੌੜੀ ਸੱਚਾਈ ਇਹੀ ਹੈ ਕਿ ਲੋਕ ਬਸ ਪੈਸੇ ਵਾਲੇ ਲੋਕਾਂ ਨੂੰ ਹੀ ਮਹੱਤਵ ਦਿੰਦੇ ਨੇ, ਚਾਹੇ ਸਾਹਮਣੇ ਵਾਲੇ ਵਿਅਕਤੀ ਦੀ ਨੀਅਤ, ਚਰਿੱਤਰ ਤੇ ਆਦਤਾਂ ਕਿਹੋ ਜਿਹੀਆਂ ਵੀ ਕਿਉਂ ਨਾ ਹੋਣ। ਇਸ ਜੀਵਨ ਵਿੱਚ ਜੀਣ ਤੋਂ ਵੱਧ ਮਰਨ ਦੇ ਪਲ ਆਉਣਗੇ, ਪਰ ਤੁਹਾਨੂੰ ਉਹਨਾਂ ਵਿੱਚ ਵੀ ਜਿਉਂ ਕੇ ਦਿਖਾਉਣਾ ਹੈ। ਜਿਹੜੀ ਗੱਲ ਤੇ ਦਿਲ ਕੰਬ ਜਾਂਦਾ ਹੈ, ਰੱਬ ਸਾਨੂੰ ਉਸੇ ਗੱਲ ਉੱਪਰ ਅਜ਼ਮਾਉਂਦਾ ਹੈ। ਜ਼ਮਾਨੇ ਦੀ ਨਜ਼ਰ ਵਿੱਚ ਥੋੜ੍ਹਾ ਜਿਹਾ ਆਕੜ ਕੇ ਚੱਲਣਾ ਸਿੱਖ ਲਓ। ਮੋਮ ਵਰਗਾ ਦਿਲ ਲੈ ਕੇ ਫਿਰੋਗੇ ਤਾਂ ਲੋਕ ਮਚਾਉਂਦੇ ਹੀ ਰਹਿਣਗੇ। ਚਿੰਤਾ, ਕਰਜ਼ ਤੇ ਪ੍ਰੇਮ ਕੋਈ ਕਰਦਾ ਨਹੀਂ ਹੈ, ਬਸ ਹੋ ਜਾਂਦੇ ਨੇ। ਸਮੇਂ ਦੇ ਨਾਲ ਜ਼ਖਮ ਜ਼ਰੂਰ ਭਰ ਜਾਂਦੇ ਨੇ, ਪਰ ਹਾਦਸਿਆਂ ਦਾ ਸ਼ੋਰ ਉਮਰ ਭਰ ਪਿੱਛਾ ਕਰਦਾ ਹੈ। ਮੈਂ ਜ਼ਿੰਦਗੀ ਤੋਂ ਇੱਕ ਸਬਕ ਸਿੱਖਿਆ ਹੈ ਕਿ ਆਪਣੀ ਸਫਾਈ ਉੱਥੇ ਦੇਣੀ ਚਾਹੀਦੀ ਹੈ ਜਿੱਥੇ ਉਸ ਨੂੰ ਸਮਝਣ ਵਾਲਾ ਇੱਕ ਖੁੱਲ੍ਹਾ ਦਿਮਾਗ ਹੋਵੇ। ਜੇਕਰ ਤੁਹਾਨੂੰ ਕਿਸੇ ਨੇ ਗਲਤ ਮੰਨ ਹੀ ਲਿਆ ਹੈ ਤਾਂ ਉਸ ਨੂੰ ਸਫਾਈ ਦੇਣ ਦਾ ਮਤਲਬ ਖੁਦ ਨੂੰ ਖੁਦ ਦੀਆਂ ਨਜ਼ਰਾਂ ਵਿੱਚ ਗਿਰਾਉਣਾ ਹੁੰਦਾ ਹੈ। ਮੈਂ ਉਸ ਰਸਤੇ ਤੇ ਵੀ ਇਕੱਲਾ ਤੁਰਿਆ ਹਾਂ ਜਿੱਥੇ ਮੈਨੂੰ ਕਿਸੇ ਦੀ ਸਭ ਤੋਂ ਜ਼ਿਆਦਾ ਲੋੜ ਸੀ। ਬੇਇੱਜ਼ਤੀ ਦਾ ਜਵਾਬ ਇੰਨੀ ਇੱਜ਼ਤ ਨਾਲ ਦਿਓ ਕਿ ਸਾਹਮਣੇ ਵਾਲਾ ਖੁਦ ਹੀ ਸ਼ਰਮਿੰਦਾ ਹੋ ਜਾਵੇ। ਕੌਣ ਕਹਿੰਦਾ ਹੈ ਕਿ ਜੈਸਾ ਸੰਗ ਵੈਸਾ ਰੰਗ। ਇਨਸਾਨ ਲੂੰਬੜੀ ਦੇ ਨਾਲ ਨਹੀਂ ਰਹਿੰਦਾ ਫਿਰ ਵੀ ਸ਼ਾਤਰ ਹੈ, ਤੇ ਇਨਸਾਨ ਸ਼ੇਰ ਦੇ ਨਾਲ ਨਹੀਂ ਰਹਿੰਦਾ ਫਿਰ ਵੀ ਕਰੂਰ ਹੈ, ਨਿਰਦਈ ਹੈ। ਹੋਰ ਤਾਂ ਹੋਰ ਇਨਸਾਨ ਦੀ ਤਾਂ ਫਿਤਰਤ ਹੈ, ਉਹ ਕੁੱਤੇ ਦੇ ਨਾਲ ਰਹਿੰਦਾ ਹੈ ਪਰ ਵਫਾਦਾਰ ਨਹੀਂ ਹੁੰਦਾ। ਆਪਣੇ ਕੰਮ ਨੂੰ ਇੱਕ ਰਹੱਸ ਹੀ ਰਹਿਣ ਦਿਓ, ਲੋਕਾਂ ਨੂੰ ਆਪਣੇ ਕੰਮ ਦਾ ਨਤੀਜਾ ਦਿਖਾਓ। ਲੋਕ ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ ਵਿੱਚ ਇਕੱਲੇ ਕਦੇ ਖੁਸ਼ ਨਹੀਂ ਰਹਿ ਸਕਦੇ, ਪਰ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਇਕੱਲਾਪਣ ਹੀ ਸਾਨੂੰ ਜ਼ਿੰਦਗੀ ਜੀਣ ਦਾ ਸਹੀ ਮਤਲਬ ਸਿਖਾਉਂਦਾ ਹੈ। ਵੱਧ ਆਪਣਾਪਣ ਦਿਖਾਉਣ ਵਾਲੇ ਲੋਕ ਇੱਕ ਦਿਨ ਦੱਸ ਹੀ ਦਿੰਦੇ ਨੇ ਕਿ ਉਹ ਕਿੰਨੇ ਬੇਗਾਨੇ ਨੇ। ਜ਼ਿੰਦਗੀ ਤੋਂ ਕਦੇ ਨਿਰਾਸ਼ ਨਾ ਹੋਣਾ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲੈ ਕੇ ਆਉਣ ਵਾਲਾ ਹੈ। ਜਿਹੜੇ ਰਿਸ਼ਤੇ ਵਿੱਚ ਤੁਸੀਂ ਆਪਣੀ ਮਹੱਤਤਾ ਗੁਆ ਚੁੱਕੇ ਹੋ, ਉਸ ਨੂੰ ਚੁੱਪਚਾਪ ਛੱਡ ਦੇਣਾ ਚਾਹੀਦਾ ਹੈ। ਬਦਲਦਾ ਤਾਂ ਸਿਰਫ ਇਨਸਾਨ ਹੈ, ਵਕਤ ਤਾਂ ਸਿਰਫ ਬਹਾਨਾ ਹੁੰਦਾ ਹੈ। ਕੰਡਿਆਂ ਤੇ ਵੀ ਦੋਸ਼ ਕਿਵੇਂ ਲਗਾਈਏ, ਪੈਰ ਤਾਂ ਅਸੀਂ ਹੀ ਰੱਖਿਆ ਸੀ, ਉਹ ਤਾਂ ਆਪਣੀ ਜਗ੍ਹਾ ਤੇ ਹੀ ਸੀ।
ਮੰਜ਼ਿਲ ਨੂੰ ਖਬਰ ਵੀ ਨਹੀਂ ਕਿ ਸਫ਼ਰਾਂ ਨੇ ਕੀ ਕੀ ਖੋਹਿਆ ਏ ਸਾਥੋਂ। ਹਰ ਕਿਸੇ ਨਾਲ ਪਿਆਰ ਹੋ ਜਾਵੇ ਮਜਬੂਰੀ ਥੋੜ੍ਹੀ ਹੈ, ਤੇ ਜਿਹਨੂੰ ਅਸੀਂ ਚਾਹੀਏ ਉਹ ਵੀ ਸਾਨੂੰ ਚਾਹੇ ਜ਼ਰੂਰੀ ਥੋੜ੍ਹੀ ਹੈ। ਸਿਰਫ ਹੱਥ ਨੂੰ ਫੜਨਾ ਜ਼ਰੂਰੀ ਨਹੀਂ, ਸਗੋਂ ਉਸ ਹੱਥ ਨੂੰ ਹਮੇਸ਼ਾ ਲਈ ਫੜ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਭੁੱਲ ਜਾਂਦੇ ਨੇ ਉਹੀ ਲੋਕ ਸਾਨੂੰ ਜੋ ਕਹਿੰਦੇ ਹੁੰਦੇ ਨੇ ਕਿ ਅਸੀਂ ਤੁਹਾਨੂੰ ਕਦੇ ਗਵਾਉਣਾ ਨਹੀਂ ਚਾਹੁੰਦੇ। ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਓਨੀ ਹੀ ਜਗ੍ਹਾ ਦਿਓ ਜਿੰਨੀ ਉਹ ਤੁਹਾਨੂੰ ਦਿੰਦਾ ਹੈ। ਤਮਾਸ਼ਾ ਲੋਕ ਨਹੀਂ, ਅਸੀਂ ਖੁਦ ਬਣਾਉਂਦੇ ਹਾਂ ਆਪਣੀ ਜ਼ਿੰਦਗੀ ਦਾ, ਹਰ ਕਿਸੇ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਕੇ। ਹਰ ਕੋਈ ਚਾਹੁੰਦਾ ਹੈ ਕਿ ਸਭ ਉਸ ਦੀ ਤਾਰੀਫ ਕਰਨ, ਪਰ ਇਹ ਇੱਛਾ ਅੰਤਿਮ ਸੰਸਕਾਰ ਵਾਲੇ ਦਿਨ ਹੀ ਪੂਰੀ ਹੁੰਦੀ ਹੈ। ਤੁਹਾਡੀ ਕਦਰ ਇਸ ਦੁਨੀਆ ਵਿੱਚ ਲੋਕਾਂ ਨੂੰ ਸਿਰਫ ਉਸ ਸਮੇਂ ਤੱਕ ਹੁੰਦੀ ਹੈ ਜਦੋਂ ਤੱਕ ਉਹਨਾਂ ਨੂੰ ਤੁਹਾਡੀ ਲੋੜ ਹੈ। ਸਾਡੀ ਸਭ ਤੋਂ ਵੱਡੀ ਭੁੱਲ ਇਹ ਹੁੰਦੀ ਹੈ ਕਿ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਸਾਰੇ ਆਪਣੇ ਨੇ। ਕਿਸੇ ਦੇ ਇਕੱਲੇਪਣ ਦਾ ਕਦੇ ਮਜ਼ਾਕ ਨਾ ਉਡਾਓ। ਤੁਹਾਡੇ ਆਲੇ ਦੁਆਲੇ ਜੋ ਭੀੜ ਹੈ ਨਾ, ਯਾਦ ਰੱਖਿਓ, ਉਹ ਕਿਸੇ ਨਾ ਕਿਸੇ ਮਤਲਬ ਦੇ ਨਾਲ ਤੁਹਾਡੇ ਨਾਲ ਖੜ੍ਹੀ ਹੈ। ਜੇ ਲੋੜ ਪੈਣ ਤੇ ਤੁਸੀਂ ਗੁੱਸਾ ਨਹੀਂ ਕਰੋਗੇ ਤਾਂ ਗਲਤੀ ਕਰਨ ਵਾਲਾ ਤੁਹਾਨੂੰ ਹਮੇਸ਼ਾ ਹਲਕੇ ਵਿੱਚ ਲਵੇਗਾ। ਕੁਝ ਪਾਉਣ ਲਈ ਤੁਸੀਂ ਉਹ ਨਾ ਗਵਾ ਦਿਓ ਜੋ ਇਸ ਦੁਨੀਆ ਵਿੱਚ ਸਿਰਫ ਤੁਹਾਡੇ ਕੋਲ ਸੀ। ਸਮੇਂ ਨਾਲੋਂ ਵੱਧ ਕੀਮਤੀ ਭਾਵਨਾਵਾਂ ਹੁੰਦੀਆਂ ਨੇ, ਇਸ ਲਈ ਜਿਹਦੇ ਤੇ ਵੀ ਇਹਨਾਂ ਨੂੰ ਖਰਚਣਾ ਹੈ, ਬਸ ਹਮੇਸ਼ਾ ਸੋਚ ਸਮਝ ਕੇ। ਇਨਸਾਨ ਦੇ ਜੀਵਨ ਵਿੱਚ ਐਸਾ ਸਮਾਂ ਵੀ ਆਉਂਦਾ ਹੈ ਜਦੋਂ ਉਸ ਨੂੰ ਆਪਣੇ ਚੰਗੇ ਤੇ ਸੱਚੇ ਹੋਣ ਤੇ ਪਛਤਾਵਾ ਹੁੰਦਾ ਹੈ। ਇਨਸਾਨ ਹੀ ਇਨਸਾਨ ਦੀ ਦਵਾਈ ਹੈ ਤੇ ਇਨਸਾਨ ਹੀ ਇਨਸਾਨ ਦਾ ਦਰਦ ਹੈ। ਕੋਈ ਦੁੱਖ ਦਿੰਦਾ ਹੈ ਤੇ ਕੋਈ ਸੁੱਖ ਬਣ ਜਾਂਦਾ ਹੈ। ਫਾਲਤੂ ਸਮਝਣਗੇ ਉਹ ਲੋਕ ਤੁਹਾਨੂੰ ਜਿਨ੍ਹਾਂ ਲਈ ਤੁਸੀਂ ਹਮੇਸ਼ਾ ਹਾਜ਼ਰ ਰਹੋਗੇ। ਸਮਾਂ ਇੱਕ ਦਿਨ ਤੁਹਾਨੂੰ ਦੱਸ ਦਿੰਦਾ ਹੈ ਕਿ ਲੋਕ ਕੀ ਸੀ ਤੇ ਤੁਸੀਂ ਉਹਨਾਂ ਨੂੰ ਕੀ ਸਮਝਦੇ ਰਹੇ। ਕਿਸੇ ਵੀ ਇਨਸਾਨ ਨੂੰ ਇੰਨਾ ਨਹੀਂ ਅਜ਼ਮਾਉਣਾ ਚਾਹੀਦਾ ਕਿ ਉਸ ਦਾ ਸਬਰ ਹੀ ਜਵਾਬ ਦੇ ਜਾਵੇ ਤੇ ਉਹ ਤੁਹਾਡੀ ਜ਼ਿੰਦਗੀ ਵਿੱਚੋਂ ਚਲਿਆ ਜਾਵੇ। ਕਿਤਾਬਾਂ ਤੇ ਮਾਂ-ਬਾਪ ਦੀਆਂ ਗੱਲਾਂ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਦਿੰਦੀਆਂ। ਜੇਬ ਭਰੀ ਹੋਵੇ ਤਾਂ ਦੁਸ਼ਮਣ ਵੀ ਗਲਤੀਆਂ ਮਾਫ ਕਰ ਦਿੰਦੇ ਨੇ, ਤੇ ਜੇਕਰ ਜੇਬ ਖਾਲੀ ਹੋਵੇ ਤਾਂ ਆਪਣੇ ਸਕੇ ਭੈਣ ਭਰਾ ਵੀ ਢੰਗ ਨਾਲ ਗੱਲ ਨਹੀਂ ਕਰਦੇ। ਕਿਸੇ ਦੀ ਬੁਰਾਈ ਕਰਨ ਨਾਲ ਤੁਹਾਡਾ ਚਰਿੱਤਰ ਪਤਾ ਲੱਗਦਾ ਹੈ, ਨਾ ਕਿ ਉਸ ਵਿਅਕਤੀ ਦਾ। ਜਿਸ ਕੰਮ ਨੂੰ ਕਰਨ ਨਾਲ ਤੁਹਾਡਾ ਘਰ ਚੱਲਦਾ ਹੈ, ਉਸ ਨੂੰ ਕਰਨ ਵਿੱਚ ਕਦੇ ਸ਼ਰਮ ਨਾ ਕਰੋ। ਜਿਸ ਤਰ੍ਹਾਂ ਇੱਕ ਮਰਦ ਨੂੰ ਤਿੱਖੀ ਜ਼ੁਬਾਨ ਤੇ ਜਵਾਬ ਦੇਣ ਵਾਲੀ ਔਰਤ ਪਸੰਦ ਨਹੀਂ ਹੈ, ਉਸੇ ਤਰ੍ਹਾਂ ਔਰਤ ਨੂੰ ਤਿੱਖੀ ਆਵਾਜ਼ ਤੇ ਬੇਇੱਜ਼ਤ ਕਰਨ ਵਾਲਾ ਮਰਦ ਬਿਲਕੁਲ ਪਸੰਦ ਨਹੀਂ। ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਕਮਾਈ ਜਾ ਸਕਦੀ ਹੈ, ਪਰ ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ। ਮੂੰਹ ਤੇ ਸੱਚ ਬੋਲਣਾ ਸਿੱਖੋ, ਪਿੱਠ ਪਿੱਛੇ ਬੁਰਾਈ ਕਰਨ ਨਾਲੋਂ ਲੱਖ ਗੁਣਾ ਚੰਗਾ ਹੁੰਦਾ ਹੈ। ਜੋ ਲੋਕ ਤੁਹਾਡੇ ਨਾਲ ਦਿਲੋਂ ਗੱਲ ਨਹੀਂ ਕਰਦੇ, ਉਹਨਾਂ ਨੂੰ ਕਦੇ ਵੀ ਤੁਸੀਂ ਆਪਣੇ ਦਿਲ ਦੀ ਗੱਲ ਨਾ ਦੱਸੋ।
ਜਦੋਂ ਸੋਚ ਵਿੱਚ ਬਿਮਾਰੀ ਲੱਗ ਜਾਵੇ ਤਾਂ ਇਨਸਾਨ ਹੋਸ਼ ਵਿੱਚ ਹੋ ਕੇ ਵੀ ਬੇਹੋਸ਼ ਹੀ ਰਹਿੰਦਾ ਹੈ। ਇਕੱਲੇ ਰਹਿਣ ਦੀ ਆਦਤ ਪਾਓ, ਕਿਉਂਕਿ ਕੋਈ ਵੀ ਕਦੇ ਵੀ ਛੱਡ ਕੇ ਜਾ ਸਕਦਾ ਹੈ, ਚਾਹੇ ਉਹ ਦੋਸਤੀ ਦਾ ਰਿਸ਼ਤਾ ਹੋਵੇ ਜਾਂ ਫਿਰ ਪ੍ਰੇਮ ਦਾ ਰਿਸ਼ਤਾ ਹੋਵੇ। ਜਿਹੜੇ ਲੋਕਾਂ ਦਾ ਕੰਮ ਹੀ ਬੁਰਾਈ ਕਰਨਾ ਹੈ, ਉਹ ਤੁਹਾਡੀ ਬੁਰਾਈ ਕਰਨਗੇ ਹੀ, ਫਿਰ ਚਾਹੇ ਤੁਸੀਂ ਕਿੰਨੇ ਵੀ ਚੰਗੇ ਕਿਉਂ ਨਾ ਬਣ ਜਾਵੋ। ਕਦੇ-ਕਦੇ ਲੋਕ ਅਹਿਸਾਸ ਕਰਾ ਦਿੰਦੇ ਨੇ ਕਿ ਤੁਸੀਂ ਇੰਨੇ ਵੀ ਖਾਸ ਨਹੀਂ ਹੋ ਜਿੰਨਾ ਤੁਹਾਨੂੰ ਲੱਗਦਾ ਹੈ। ਰਿਸ਼ਤਾ ਉਸ ਨਾਲ ਰੱਖੋ ਜੋ ਤੁਹਾਨੂੰ ਇੱਜ਼ਤ ਤੇ ਸਤਿਕਾਰ ਦੇਣ, ਮਤਲਬ ਦੀ ਭੀੜ ਵਧਾਉਣ ਦਾ ਕੋਈ ਫਾਇਦਾ ਨਹੀਂ। ਦੂਜਿਆਂ ਦਾ ਦੁੱਖ ਉਹੀ ਸਮਝੇਗਾ ਜੋ ਖੁਦ ਉਸ ਦੁੱਖ ਵਿੱਚੋਂ ਲੰਘ ਚੁੱਕਾ ਹੋਵੇ। ਹਰ ਰਿਸ਼ਤੇ ਨੇ ਐਸਾ ਸਬਕ ਦਿੱਤਾ ਹੈ ਮੈਨੂੰ ਕਿ ਹੁਣ ਰਿਸ਼ਤੇ ਨਿਭਾਉਣਾ ਚੰਗਾ ਨਹੀਂ ਲੱਗਦਾ। ਹੰਕਾਰ ਮਨੁੱਖ ਦੇ ਸੱਚ ਸੁਣਨ ਦੀ ਤਾਕਤ ਨੂੰ ਖਤਮ ਕਰ ਦਿੰਦਾ ਹੈ। ਅਭਿਮਾਨ ਦੀ ਤਾਕਤ ਫਰਿਸ਼ਤਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ, ਪਰ ਨਿਮਰਤਾ ਦੀ ਤਾਕਤ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਹੈ। ਚਿੰਤਾ ਇੱਕ ਅਜਿਹਾ ਤੋਹਫ਼ਾ ਹੈ ਜੋ ਸਾਡੇ ਆਪਣੇ ਹੀ ਸਾਨੂੰ ਦਿੰਦੇ ਨੇ। ਰਿਸ਼ਤਾ ਬਣਾਉਣਾ ਹੈ ਤਾਂ ਤਾਰੀਫ ਕਰਨਾ ਸਿੱਖੋ ਤੇ ਜੇਕਰ ਖਤਮ ਕਰਨਾ ਹੈ ਤਾਂ ਸੱਚ ਬੋਲਣਾ ਸਿੱਖੋ। ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਹੋਣ ਦਿਓ ਕਿ ਤੁਹਾਨੂੰ ਕਿਸੇ ਦੇ ਅਹਿਸਾਨ ਦੀ ਲੋੜ ਪਵੇ। ਐਸੇ ਇਨਸਾਨ ਨਾਲ ਲਗਾਵ ਨਾ ਰੱਖਿਓ ਜਿਸ ਨਾਲ ਗੱਲ ਕਰਨ ਦੇ ਲਈ ਤੁਹਾਨੂੰ ਤਰਸਣਾ ਪਵੇ ਤੇ ਉਸ ਨੂੰ ਕੋਈ ਫਰਕ ਨਾ ਪਵੇ। ਸਮਾਂ ਇੰਨਾ ਬਲਵਾਨ ਹੈ ਕਿ ਇਹ ਤੁਹਾਡੇ ਬੁਰੇ ਵਕਤ ਨੂੰ ਵੀ ਚੰਗੇ ਵਕਤ ਵਿੱਚ ਬਦਲਣ ਦੀ ਤਾਕਤ ਰੱਖਦਾ ਹੈ। ਜ਼ਿੰਦਗੀ ਵਿੱਚ ਜੇਕਰ ਤਰੱਕੀ ਹੋਵੇਗੀ ਤਾਂ ਗਿਰਾਉਣ ਵਾਲੇ ਵੀ ਹੋਣਗੇ, ਤੁਸੀਂ ਤਿਆਰ ਰਹਿਣਾ ਹੈ, ਕਿਉਂਕਿ ਅਜ਼ਮਾਉਣ ਵਾਲੇ ਵੀ ਹੋਣਗੇ। ਜੇਕਰ ਮਤਲਬੀ ਲੋਕਾਂ ਨੂੰ ਗੁਆ ਦੇਣਾ ਇੱਕ ਹਾਰ ਹੈ ਤਾਂ ਮੈਨੂੰ ਅਜਿਹੀ ਹਾਰ ਕਬੂਲ ਹੈ। ਹੌਲੀ-ਹੌਲੀ ਵੱਧਦੀ ਉਮਰ ਤੁਹਾਨੂੰ ਇਹ ਜ਼ਰੂਰ ਦੱਸੇਗੀ ਕਿ ਕੁਝ ਲੋਕਾਂ ਨੂੰ ਗੁਆ ਦੇਣਾ ਅਸਲ ਵਿੱਚ ਕੁਝ ਪਾ ਲੈਣ ਦੇ ਬਰਾਬਰ ਸੀ। ਆਪਣੇ ਦਮ ਤੇ ਚਮਕਣਾ ਸਿੱਖੋ, ਕਿਸੇ ਹੋਰ ਤੋਂ ਕੋਈ ਉਮੀਦ ਨਾ ਰੱਖੋ। ਜਿੱਥੇ ਭਾਵਨਾਵਾਂ ਦੀ ਕਦਰ ਹੁੰਦੀ ਹੈ, ਉੱਥੇ ਮਨ ਆਪਣੇ ਆਪ ਝੁਕ ਜਾਂਦਾ ਹੈ। ਜੀਵਨ ਦੇ ਦੋ ਪੜਾਅ ਹੁੰਦੇ ਨੇ, ਇੱਕ ਹੁਣ ਉਮਰ ਨਹੀਂ ਹੈ ਤੇ ਦੂਜਾ ਹੁਣ ਉਮਰ ਹੀ ਨਹੀਂ ਹੈ। ਰੇਗਿਸਤਾਨ ਵੀ ਹਰੇ ਹੋ ਜਾਂਦੇ ਨੇ ਜਦੋਂ ਸਾਡੇ ਆਪਣੇ ਸਾਡੇ ਨਾਲ ਖੜ੍ਹੇ ਹੋ ਜਾਂਦੇ ਨੇ। ਦਿਮਾਗ ਸਾਰਿਆਂ ਕੋਲ ਹੈ, ਹੁਣ ਚਲਾਕੀ ਕਰਨੀ ਹੈ ਜਾਂ ਇਮਾਨਦਾਰੀ, ਇਹ ਤੁਹਾਡੇ ਸੰਸਕਾਰਾਂ ਤੇ ਨਿਰਭਰ ਕਰਦਾ ਹੈ। ਨਾਮ ਤੇ ਪਛਾਣ ਭਾਵੇਂ ਹੀ ਛੋਟੀ ਹੋਵੇ, ਪਰ ਆਪਣੇ ਦਮ ਤੇ ਹੋਣੀ ਚਾਹੀਦੀ ਹੈ। ਮੈਨੂੰ ਕੋਈ ਗਮ ਨਹੀਂ ਕਿ ਮੈਨੂੰ ਕੋਈ ਸਮਝ ਨਹੀਂ ਪਾਇਆ, ਕਿਉਂਕਿ ਮੈਂ ਫੁਰਸਤ ਦੀ ਚੀਜ਼ ਹਾਂ ਤੇ ਇਹ ਦੁਨੀਆ ਬਹੁਤ ਜਲਦਬਾਜ਼ੀ ਵਿੱਚ ਹੈ।
ਰੋਜ਼ਾਨਾ ਕਸਰਤ ਕਰੋ, ਕਿਉਂਕਿ ਲੋਕ ਸਾਥ ਦੇਣ ਜਾਂ ਨਾ ਦੇਣ, ਪਰ ਤੁਹਾਡਾ ਸਰੀਰ ਮਰਦੇ ਦਮ ਤੱਕ ਤੁਹਾਡਾ ਸਾਥ ਦੇਵੇਗਾ। ਪੱਥਰ ਵਿੱਚ ਤਾਂ ਫਿਰ ਵੀ ਭਗਵਾਨ ਮਿਲ ਜਾਂਦੇ ਨੇ, ਪਰ ਅੱਜ ਕੱਲ੍ਹ ਇਨਸਾਨ ਵਿੱਚ ਇਨਸਾਨ ਨਹੀਂ ਮਿਲਦਾ। ਵੱਧ ਸਾਫ਼ ਦਿਲ ਵਾਲਾ ਇਨਸਾਨ ਇਸ ਦੁਨੀਆ ਵਿੱਚ ਜੀ ਨਹੀਂ ਸਕਦਾ, ਕਿਉਂਕਿ ਖੁਦ ਦਾ ਬੁਰਾ ਉਸ ਤੋਂ ਸਹਿਆ ਨਹੀਂ ਜਾਂਦਾ ਤੇ ਕਿਸੇ ਦਾ ਬੁਰਾ ਉਹ ਕਰ ਨਹੀਂ ਸਕਦਾ। ਮੈਨੂੰ ਲੱਗਾ ਮੇਰੇ ਰਿਸ਼ਤੇ ਬਹੁਤ ਮਜ਼ਬੂਤ ਨੇ, ਪਰ ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਕੋਈ ਨਾਲ ਨਹੀਂ ਸੀ। ਜਿਹੜੀ ਚੀਜ਼ ਨੂੰ ਤੁਸੀਂ ਖੁਦ ਕਮਾ ਸਕਦੇ ਹੋ, ਉਸ ਨੂੰ ਮੰਗ ਕੇ ਆਪਣੀ ਕਦਰ ਕਦੇ ਘੱਟ ਨਾ ਕਰੋ। ਆਪਣੀ ਚੰਗਿਆਈ ਤੇ ਇੰਨਾ ਭਰੋਸਾ ਜ਼ਰੂਰ ਰੱਖੋ ਕਿ ਜੋ ਵੀ ਤੁਹਾਨੂੰ ਖੋਵੇਗਾ, ਉਹ ਇੱਕ ਦਿਨ ਜ਼ਰੂਰ ਰੋਵੇਗਾ। ਮਨੁੱਖ ਚਾਹੇ ਜਿੰਨਾ ਵੀ ਯਤਨ ਕਰ ਲਵੇ, ਪਰ ਹਨੇਰੇ ਵਿੱਚ ਛਾਇਆ, ਬੁਢਾਪੇ ਵਿੱਚ ਕਾਇਆ ਤੇ ਅੰਤ ਸਮੇਂ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੀ। ਨੇਕੀ ਕਰਕੇ ਜੇ ਦਰਿਆ ਵਿੱਚ ਪਾ ਦਿਓਗੇ ਤਾਂ ਇੱਕ ਦਿਨ ਉਹੀ ਕਿਸ਼ਤੀਆਂ ਬਣ ਕੇ ਤੂਫਾਨਾਂ ਵਿੱਚ ਸਾਥ ਦੇਣਗੀਆਂ। ਆਪਣੇ ਤਾਂ ਉਹ ਹੁੰਦੇ ਨੇ ਜਿਨ੍ਹਾਂ ਨੂੰ ਸਾਡੇ ਦਰਦ ਦਾ ਅਹਿਸਾਸ ਹੋਵੇ, ਨਹੀਂ ਤਾਂ ਹਾਲ ਚਾਲ ਤਾਂ ਰਸਤੇ ਵਿੱਚ ਆਉਣ ਜਾਣ ਵਾਲੇ ਵੀ ਪੁੱਛ ਲੈਂਦੇ ਨੇ। ਜ਼ਿੰਦਗੀ ਭਰ ਜੇਕਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਅਜਿਹਾ ਬਣਾਓ ਕਿ ਕੋਈ ਤੁਹਾਡੇ ਨਾਲ ਹੋਵੇ ਜਾਂ ਨਾ ਹੋਵੇ, ਪਰ ਤੁਹਾਨੂੰ ਕਿਸੇ ਚੀਜ਼ ਦਾ ਦੁੱਖ ਨਾ ਹੋਵੇ। ਕਰਮਾਂ ਨਾਲ ਹੀ ਪਛਾਣ ਹੁੰਦੀ ਹੈ ਇਨਸਾਨਾਂ ਦੀ। ਮਹਿੰਗੇ ਕੱਪੜੇ ਤਾਂ ਦੁਕਾਨਾਂ ਵਿੱਚ ਪੁਤਲੇ ਵੀ ਪਾ ਲੈਂਦੇ ਨੇ। ਚੰਗੇ ਲੋਕਾਂ ਕੋਲ ਕੁਝ ਹੋਵੇ ਜਾਂ ਨਾ ਹੋਵੇ, ਪਰ ਸਕੂਨ ਭਰੀ ਨੀਂਦ ਜ਼ਰੂਰ ਹੁੰਦੀ ਹੈ। ਚੰਗੀ ਸੋਚ ਰੱਖੋ, ਲੋਕ ਆਪਣੇ ਆਪ ਚੰਗੇ ਲੱਗਣ ਲੱਗਣਗੇ। ਨੀਅਤ ਚੰਗੀ ਰੱਖੋ, ਕੰਮ ਆਪਣੇ ਆਪ ਠੀਕ ਹੋਣ ਲੱਗਣਗੇ। ਜੋ ਚਾਹੋ ਉਹ ਮਿਲ ਜਾਣਾ ਸਫਲਤਾ ਹੁੰਦੀ ਹੈ, ਪਰ ਜੋ ਮਿਲਿਆ ਹੈ ਉਸ ਨੂੰ ਚਾਹਣਾ ਪ੍ਰਸੰਨਤਾ ਹੁੰਦੀ ਹੈ। ਉਹਨਾਂ ਨੂੰ ਛੱਡ ਦੇਣਾ ਹੀ ਠੀਕ ਹੈ ਜਿਨ੍ਹਾਂ ਨੂੰ ਤੁਹਾਡੀ ਕੀਮਤ ਨਹੀਂ ਪਤਾ। ਇੱਕ ਹੱਦ ਤੱਕ ਦਰਦ ਸਹਿਣ ਤੋਂ ਬਾਅਦ ਇਨਸਾਨ ਚੁੱਪ ਹੋ ਜਾਂਦਾ ਹੈ, ਫਿਰ ਨਾ ਉਹ ਕਿਸੇ ਤੋਂ ਸ਼ਿਕਾਇਤ ਕਰਦਾ ਹੈ ਤੇ ਨਾ ਹੀ ਕੋਈ ਉਮੀਦ ਰੱਖਦਾ ਹੈ। ਸਮਾਂ ਜੇਕਰ ਹਮੇਸ਼ਾ ਇੱਕੋ ਜਿਹਾ ਰਹਿੰਦਾ ਤਾਂ ਫਿਰ ਆਪਣੇ ਤੇ ਬੇਗਾਨਿਆਂ ਦੀ ਪਛਾਣ ਕਿਵੇਂ ਹੁੰਦੀ? ਜਦੋਂ ਵਿਸ਼ਵਾਸ ਜੁੜਦਾ ਹੈ ਤਾਂ ਬੇਗਾਨੇ ਵੀ ਆਪਣੇ ਹੋ ਜਾਂਦੇ ਨੇ, ਤੇ ਜਦੋਂ ਵਿਸ਼ਵਾਸ ਟੁੱਟਦਾ ਹੈ ਤਾਂ ਆਪਣੇ ਵੀ ਬੇਗਾਨੇ ਹੋ ਜਾਂਦੇ ਨੇ। ਗੱਲ ਕੌੜੀ ਹੈ ਪਰ ਸੱਚੀ ਹੈ। ਉਧਾਰ ਦਿਓ ਪਰ ਸੋਚ ਸਮਝ ਕੇ, ਕਿਉਂਕਿ ਫਿਰ ਆਪਣੇ ਹੀ ਪੈਸੇ ਤੁਹਾਨੂੰ ਭਿਖਾਰੀ ਬਣ ਕੇ ਮੰਗਣੇ ਪੈਂਦੇ ਨੇ ਤੇ ਅਗਲਾ ਸੇਠ ਬਣ ਕੇ ਤਾਰੀਖ ਤੇ ਤਰੀਖ ਦਿੰਦਾ ਜਾਂਦਾ ਹੈ। ਇੱਕ ਮੁਰਦੇ ਨੇ ਕੀ ਖੂਬ ਲਿਖਿਆ ਹੈ ਕਿ ਇਹ ਜੋ ਮੇਰੀ ਮੌਤ ਤੇ ਰੋ ਰਹੇ ਨੇ, ਹੁਣੇ ਜੇਕਰ ਉੱਠ ਜਾਵਾਂ ਤਾਂ ਫਿਰ ਜਿਉਣ ਨਹੀਂ ਦੇਣਗੇ। ਰੜਕਦਾ ਹਾਂ ਉਹਨਾਂ ਨੂੰ ਜਨਾਬ ਜਿੱਥੇ ਮੈਂ ਝੁਕਦਾ ਨਹੀਂ, ਬਾਕੀ ਜਿਨ੍ਹਾਂ ਨੂੰ ਚੰਗਾ ਲੱਗਦਾ ਵਾਂ ਉਹ ਮੈਨੂੰ ਕਿਤੇ ਵੀ ਝੁਕਣ ਨਹੀਂ ਦੇਣਗੇ। ਹੱਕ ਦੀ ਗੱਲ ਬੋਲਣ ਲਈ ਕਲੇਜਾ ਚਾਹੀਦਾ ਹੈ, ਤਲਵੇ ਚੱਟਣ ਲਈ ਤਾਂ ਜੀਭ ਹੀ ਕਾਫੀ ਹੁੰਦੀ ਹੈ। ਚੰਗਿਆਈ ਤੇ ਸੱਚਾਈ ਚਾਹੇ ਪੂਰੀ ਦੁਨੀਆ ਵਿੱਚ ਲੱਭ ਲਓ, ਜੇਕਰ ਇਹ ਖੁਦ ਵਿੱਚ ਨਹੀਂ ਤਾਂ ਕਿਤੇ ਵੀ ਨਹੀਂ ਮਿਲੇਗੀ।
ਅੱਜ ਦੀ ਕੌੜੀ ਸੱਚਾਈ ਇਹੀ ਹੈ ਕਿ ਲੋਕ ਬਸ ਪੈਸੇ ਵਾਲੇ ਲੋਕਾਂ ਨੂੰ ਹੀ ਮਹੱਤਵ ਦਿੰਦੇ ਨੇ, ਚਾਹੇ ਸਾਹਮਣੇ ਵਾਲੇ ਵਿਅਕਤੀ ਦੀ ਨੀਅਤ, ਚਰਿੱਤਰ ਤੇ ਆਦਤਾਂ ਕਿਹੋ ਜਿਹੀਆਂ ਵੀ ਕਿਉਂ ਨਾ ਹੋਣ। ਇਸ ਜੀਵਨ ਵਿੱਚ ਜੀਣ ਤੋਂ ਵੱਧ ਮਰਨ ਦੇ ਪਲ ਆਉਣਗੇ, ਪਰ ਤੁਹਾਨੂੰ ਉਹਨਾਂ ਵਿੱਚ ਵੀ ਜਿਉਂ ਕੇ ਦਿਖਾਉਣਾ ਹੈ। ਜਿਹੜੀ ਗੱਲ ਤੇ ਦਿਲ ਕੰਬ ਜਾਂਦਾ ਹੈ, ਰੱਬ ਸਾਨੂੰ ਉਸੇ ਗੱਲ ਉੱਪਰ ਅਜ਼ਮਾਉਂਦਾ ਹੈ। ਜ਼ਮਾਨੇ ਦੀ ਨਜ਼ਰ ਵਿੱਚ ਥੋੜ੍ਹਾ ਜਿਹਾ ਆਕੜ ਕੇ ਚੱਲਣਾ ਸਿੱਖ ਲਓ। ਮੋਮ ਵਰਗਾ ਦਿਲ ਲੈ ਕੇ ਫਿਰੋਗੇ ਤਾਂ ਲੋਕ ਮਚਾਉਂਦੇ ਹੀ ਰਹਿਣਗੇ। ਚਿੰਤਾ, ਕਰਜ਼ ਤੇ ਪ੍ਰੇਮ ਕੋਈ ਕਰਦਾ ਨਹੀਂ ਹੈ, ਬਸ ਹੋ ਜਾਂਦੇ ਨੇ। ਸਮੇਂ ਦੇ ਨਾਲ ਜ਼ਖਮ ਜ਼ਰੂਰ ਭਰ ਜਾਂਦੇ ਨੇ, ਪਰ ਹਾਦਸਿਆਂ ਦਾ ਸ਼ੋਰ ਉਮਰ ਭਰ ਪਿੱਛਾ ਕਰਦਾ ਹੈ। ਮੈਂ ਜ਼ਿੰਦਗੀ ਤੋਂ ਇੱਕ ਸਬਕ ਸਿੱਖਿਆ ਹੈ ਕਿ ਆਪਣੀ ਸਫਾਈ ਉੱਥੇ ਦੇਣੀ ਚਾਹੀਦੀ ਹੈ ਜਿੱਥੇ ਉਸ ਨੂੰ ਸਮਝਣ ਵਾਲਾ ਇੱਕ ਖੁੱਲ੍ਹਾ ਦਿਮਾਗ ਹੋਵੇ। ਜੇਕਰ ਤੁਹਾਨੂੰ ਕਿਸੇ ਨੇ ਗਲਤ ਮੰਨ ਹੀ ਲਿਆ ਹੈ ਤਾਂ ਉਸ ਨੂੰ ਸਫਾਈ ਦੇਣ ਦਾ ਮਤਲਬ ਖੁਦ ਨੂੰ ਖੁਦ ਦੀਆਂ ਨਜ਼ਰਾਂ ਵਿੱਚ ਗਿਰਾਉਣਾ ਹੁੰਦਾ ਹੈ। ਮੈਂ ਉਸ ਰਸਤੇ ਤੇ ਵੀ ਇਕੱਲਾ ਤੁਰਿਆ ਹਾਂ ਜਿੱਥੇ ਮੈਨੂੰ ਕਿਸੇ ਦੀ ਸਭ ਤੋਂ ਜ਼ਿਆਦਾ ਲੋੜ ਸੀ। ਬੇਇੱਜ਼ਤੀ ਦਾ ਜਵਾਬ ਇੰਨੀ ਇੱਜ਼ਤ ਨਾਲ ਦਿਓ ਕਿ ਸਾਹਮਣੇ ਵਾਲਾ ਖੁਦ ਹੀ ਸ਼ਰਮਿੰਦਾ ਹੋ ਜਾਵੇ। ਕੌਣ ਕਹਿੰਦਾ ਹੈ ਕਿ ਜੈਸਾ ਸੰਗ ਵੈਸਾ ਰੰਗ। ਇਨਸਾਨ ਲੂੰਬੜੀ ਦੇ ਨਾਲ ਨਹੀਂ ਰਹਿੰਦਾ ਫਿਰ ਵੀ ਸ਼ਾਤਰ ਹੈ, ਤੇ ਇਨਸਾਨ ਸ਼ੇਰ ਦੇ ਨਾਲ ਨਹੀਂ ਰਹਿੰਦਾ ਫਿਰ ਵੀ ਕਰੂਰ ਹੈ, ਨਿਰਦਈ ਹੈ। ਹੋਰ ਤਾਂ ਹੋਰ ਇਨਸਾਨ ਦੀ ਤਾਂ ਫਿਤਰਤ ਹੈ, ਉਹ ਕੁੱਤੇ ਦੇ ਨਾਲ ਰਹਿੰਦਾ ਹੈ ਪਰ ਵਫਾਦਾਰ ਨਹੀਂ ਹੁੰਦਾ। ਆਪਣੇ ਕੰਮ ਨੂੰ ਇੱਕ ਰਹੱਸ ਹੀ ਰਹਿਣ ਦਿਓ, ਲੋਕਾਂ ਨੂੰ ਆਪਣੇ ਕੰਮ ਦਾ ਨਤੀਜਾ ਦਿਖਾਓ। ਲੋਕ ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ ਵਿੱਚ ਇਕੱਲੇ ਕਦੇ ਖੁਸ਼ ਨਹੀਂ ਰਹਿ ਸਕਦੇ, ਪਰ ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਇਕੱਲਾਪਣ ਹੀ ਸਾਨੂੰ ਜ਼ਿੰਦਗੀ ਜੀਣ ਦਾ ਸਹੀ ਮਤਲਬ ਸਿਖਾਉਂਦਾ ਹੈ। ਵੱਧ ਆਪਣਾਪਣ ਦਿਖਾਉਣ ਵਾਲੇ ਲੋਕ ਇੱਕ ਦਿਨ ਦੱਸ ਹੀ ਦਿੰਦੇ ਨੇ ਕਿ ਉਹ ਕਿੰਨੇ ਬੇਗਾਨੇ ਨੇ। ਜ਼ਿੰਦਗੀ ਤੋਂ ਕਦੇ ਨਿਰਾਸ਼ ਨਾ ਹੋਣਾ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲੈ ਕੇ ਆਉਣ ਵਾਲਾ ਹੈ। ਜਿਹੜੇ ਰਿਸ਼ਤੇ ਵਿੱਚ ਤੁਸੀਂ ਆਪਣੀ ਮਹੱਤਤਾ ਗੁਆ ਚੁੱਕੇ ਹੋ, ਉਸ ਨੂੰ ਚੁੱਪਚਾਪ ਛੱਡ ਦੇਣਾ ਚਾਹੀਦਾ ਹੈ। ਬਦਲਦਾ ਤਾਂ ਸਿਰਫ ਇਨਸਾਨ ਹੈ, ਵਕਤ ਤਾਂ ਸਿਰਫ ਬਹਾਨਾ ਹੁੰਦਾ ਹੈ। ਕੰਡਿਆਂ ਤੇ ਵੀ ਦੋਸ਼ ਕਿਵੇਂ ਲਗਾਈਏ, ਪੈਰ ਤਾਂ ਅਸੀਂ ਹੀ ਰੱਖਿਆ ਸੀ, ਉਹ ਤਾਂ ਆਪਣੀ ਜਗ੍ਹਾ ਤੇ ਹੀ ਸੀ। ਮੰਜ਼ਿਲ ਨੂੰ ਖਬਰ ਵੀ ਨਹੀਂ ਕਿ ਸਫ਼ਰਾਂ ਨੇ ਕੀ ਕੀ ਖੋਹਿਆ ਹੈ ਸਾਥੋਂ। ਹਰ ਕਿਸੇ ਨਾਲ ਪਿਆਰ ਹੋ ਜਾਵੇ ਮਜਬੂਰੀ ਥੋੜ੍ਹੀ ਹੈ, ਤੇ ਜਿਹਨੂੰ ਅਸੀਂ ਚਾਹੀਏ ਉਹ ਵੀ ਸਾਨੂੰ ਚਾਹੇ ਜ਼ਰੂਰੀ ਥੋੜ੍ਹੀ ਹੈ। ਸਿਰਫ ਹੱਥ ਨੂੰ ਫੜਨਾ ਜ਼ਰੂਰੀ ਨਹੀਂ, ਸਗੋਂ ਉਸ ਹੱਥ ਨੂੰ ਹਮੇਸ਼ਾ ਲਈ ਫੜ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਭੁੱਲ ਜਾਂਦੇ ਨੇ ਉਹੀ ਲੋਕ ਸਾਨੂੰ ਜੋ ਕਹਿੰਦੇ ਹੁੰਦੇ ਨੇ ਕਿ ਅਸੀਂ ਤੁਹਾਨੂੰ ਕਦੇ ਗਵਾਉਣਾ ਨਹੀਂ ਚਾਹੁੰਦੇ। ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਓਨੀ ਹੀ ਜਗ੍ਹਾ ਦਿਓ ਜਿੰਨੀ ਉਹ ਤੁਹਾਨੂੰ ਦਿੰਦਾ ਹੈ।
ਤਮਾਸ਼ਾ ਲੋਕ ਨਹੀਂ, ਅਸੀਂ ਖੁਦ ਬਣਾਉਂਦੇ ਹਾਂ ਆਪਣੀ ਜ਼ਿੰਦਗੀ ਦਾ, ਹਰ ਕਿਸੇ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਕੇ। ਹਰ ਕੋਈ ਚਾਹੁੰਦਾ ਹੈ ਕਿ ਸਭ ਉਸ ਦੀ ਤਾਰੀਫ ਕਰਨ, ਪਰ ਇਹ ਇੱਛਾ ਅੰਤਿਮ ਸੰਸਕਾਰ ਵਾਲੇ ਦਿਨ ਹੀ ਪੂਰੀ ਹੁੰਦੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ ਅਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਅਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹੁਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ।
ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।
ਅਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।